ਪੰਜਾਬ ਵਿੱਚ ਹੋਣ ਜਾ ਰਹੀਆਂ ਪੰਚਾਇਤੀ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਉਹਨਾਂ ਦੇ ਗ੍ਰਹਿ ਵਿਖੇ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਸਰਪੰਚ, ਪੰਚ ਅਤੇ ਹੋਰ ਮੋਹਤਬਰ ਵਿਅਕਤੀ ਸ਼ਾਮਲ ਹੋਏ। ਮੀਟਿੰਗ ਦੌਰਾਨ ਜਿੱਥੇ ਇਨ੍ਹਾਂ ਚੋਣਾਂ ਨੂੰ ਲੈ ਕੇ ਅਹਿਮ ਵਿਚਾਰ ਚਰਚਾ ਹੋਈ, ਉੱਥੇ ਸੀਨੀਅਰ ਆਪ ਆਗੂ ਦਲਜੀਤ ਰਾਜੂ ਨੇ ਕਿਹਾ ਕਿ ਇਨ੍ਹਾਂ ਚੋਣਾਂ ਨੂੰ ਲੈ ਕੇ ਵੋਟਾਂ ਦੀ ਸੋਧ ਹੋ ਰਹੀ ਹੈ ਤੇ ਜਿਸ ਕਿਸੇ ਨੇ ਵੀ ਆਪਣੀ ਵੋਟ ਬਣਾਉਣੀ ਹੈ ਜਾਂ ਫਿਰ ਉਸ ਵਿੱਚ ਕਿਸੇ ਵੀ ਤਰ੍ਹਾਂ ਦੀ ਸੋਧ ਕਰਵਾਉਣੀ ਹੋਵੇ ਤਾਂ ਉਹ ਬੀਡੀਪੀਓ ਦਫ਼ਤਰ ਵਿਖੇ ਜਾ ਕੇ ਆਪਣੇ ਆਪਣੇ ਪਿੰਡ ਦੇ ਸੰਬੰਧਿਤ ਸੈਕਟਰੀ ਕੋਲ ਜਾ ਕੇ ਕਰਵਾ ਸਕਦਾ ਹੈ। ਦਲਜੀਤ ਰਾਜੂ ਦਾ ਕਹਿਣਾ ਹੈ ਕਿ ਸਰਕਾਰ ਕਿਸੇ ਵੀ ਸਮੇਂ ਬਹੁਤ ਜਲਦ ਹੀ ਇਹ ਚੋਣਾਂ ਕਰਵਾ ਸਕਦੀ ਹੈ, ਜਿਸ ਲਈ ਪਾਰਟੀ ਵੱਲੋਂ ਹੁਣ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਦੇ ਸਰਪੰਚ, ਪੰਚ ਅਤੇ ਹੋਰ ਪਤਵੰਤੇ ਵੀ ਮੌਜੂਦ ਸਨ।
ਅੱਜ ਜਿਹੜੀ ਮੀਟਿੰਗ ਆ, ਸਰਦਾਰ ਜੋਗਿੰਦਰ ਸਿੰਘ ਮਾਨ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਦੇ ਗ੍ਰਹਿ ਵਿਖੇ ਹੋਈ ਆ। ਜਿਹੜੀਆਂ ਆਉਣ ਵਾਲੀ ਪੰਚਾਇਤੀ ਚੋਣਾਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਉਹਦੇ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਗਈ ਆ। ਸਾਰੇ ਹੀ ਵਰਕਰਾਂ ਨੂੰ ਬੁਲਾਇਆ ਗਿਆ, ਜਿਨ੍ਹਾਂ ਵਿੱਚ ਪੈਂਚ, ਸਰਪੰਚ, ਬਲਾਕ ਸੰਮਤੀ ਮੈਂਬਰ, ਵਰਕਰ ਸਾਰੇ ਆਏ ਆ ਔਰ ਉਹਨਾਂ ਨੂੰ ਦੱਸਿਆ ਵੀ ਵਾਰਡਬੰਦੀ ਜਿਹੜੀ ਆ, ਵੋਟਾਂ ਦੀ ਸੋ- ਸੋਧ ਹੋ ਰਹੀ ਆ। ਜਿੰਨੇ ਜਿੰਨੇ ਵੀ ਆਪਣੇ ਪਿੰਡ ਦੇ ਵਾਰਡ ਦੇ ਜਾਂ ਵੋਟ ਕਿਸੇ ਦੀ ਗਲਤ ਕਿਸੇ ਵਾਰਡ 'ਚ ਪੈ ਗਈ ਆ ਜਾਂ ਸਹੀ ਕਰਵਾਉਣੀ ਆ, ਉਹ ਬੀਡੀਓ ਦਫ਼ਤਰ ਜਾ ਕੇ ਆਪਣੇ ਸੰਬੰਧਿਤ ਜਿਹੜੇ ਸੈਕਟਰੀ ਆ, ਉਹਨਾਂ ਨਾਲ ਸੰਪਰਕ ਕਰਨ। ਔਰ ਕਿਉਂਕਿ ਇਲੈਕਸ਼ਨ ਆ, ਸਰਕਾਰ ਕਿਸੇ ਵੀ ਟਾਈਮ ਐਲਾਨ ਕਰ ਸਕਦੀ ਹੈ। ਬਹੁਤ ਜਲਦੀ ਅ, ਪੰਚਾਇਤੀ ਔਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣੀਆਂ ਔਰ ਫਗਵਾੜੇ ਦੇ ਵਿੱਚ ਦੋ ਹਜ਼ਾਰ ਅਠਾਰਾਂ ਵਾਲਾ ਇਤਿਹਾਸ ਕੀ- ਅ, ਅਗਵਾ- ਜਿਹੜਾ ਇਤਿਹਾਸ ਦੁਆਰਾ ਦੁਹਰਾਇਆ, ਇਤਿਹਾਸ ਜਿਹੜਾ ਦੁਬਾਰਾ ਜਿਹੜਾ ਦੁਹਰਾਇਆ ਜਾਊਗਾ। ਔਰ ਜਿਹੜੇ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਸੀ ਅੱਜ, ਕਿਉਂਕਿ ਇਲੈਕਸ਼ਨ ਜਿਹੜੀ ਪਿੰਡਾਂ ਦੀ ਪੰਚਾਇਤ ਦੀ ਜਿਹੜੀ ਇਲੈਕਸ਼ਨ ਹੁੰਦੀ ਹੈ, ਪਾਰਟੀ ਬਾਜੀ ਦੀ ਨਹੀਂ ਹੁੰਦੀ। ਉਹ ਪਿੰਡ ਦਾ ਜਿਹੜਾ ਵਧੀਆ ਹੁੰਦਾ, ਉਹ ਪਿੰਡ ਦੇ ਲੋਕਾਂ ਨੇ ਵੋਟ ਪਾਉਣੀ ਹੁੰਦੀ ਆ, ਉਹ ਸਿੰਬਲ ਤੋਂ ਬਿਨਾਂ ਹੁੰਦੀ ਆ। ਔਰ ਸਾਰੇ ਵਰਕਰਾਂ ਨੂੰ ਇਹੀ ਕਿਹਾ ਵੀ ਆਪਣੀ ਵੋਟਾਂ ਦੀ ਸੋਧ ਕਰਾਈ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਅੱਜ ਪਿੰਡਾਂ ਤੋਂ ਆਏ ਆ।
ਸਰ, ਇਹ ਕਦੋਂ ਤੱਕ ਉਮੀਦ ਕੀਤੀ ਜਾਵੇ ਇਲੈਕਸ਼ਨਾਂ ਤੱਕ?
ਜਨਵਰੀ ਦੇ ਵਿੱਚ ਇਲੈਕਸ਼ਨ ਸਰਕਾਰ ਕਰਾ ਸਕਦੀ, ਕਿਉਂਕਿ ਤੀਹ ਜਿਹੜੀ ਆ ਅ, ਆਪਣੀ ਦਸੰਬਰ ਨੂੰ ਚੋਣ ਜਿਹੜੀ ਆ ਉਹਦੀ ਖਤਮ ਹੋ ਜਾਣੀ ਹੈ, ਜਦ ਮਨਿਆਦ ਜਿਹੜੀ ਆ ਸਰਪੰਚ ਦੀ। ਸਰਕਾਰ ਕਿਸੇ ਵੀ ਟਾਈਮ ਐਲਾਨ ਕਰ ਸਕਦੀ ਆ।
ਪੰਚਾਇਤ ਚੋਣਾਂ ਦੇ ਉਤਸ਼ਾਹ ਨੂੰ ਦੇਖਦੇ ਹੋਏ ਅੱਜ ਵਰਕਰਾਂ ਜਿਹੜੇ ਆਏ ਨੇ, ਮੈਂ ਕਹਿ ਸਕਦਾ ਕਿ ਸੱਠ ਸੱਤਰ ਪਿੰਡਾਂ ਦੇ ਪੰਚਾਇਤਾਂ ਆਈਆਂ ਨੇ, ਹਾਜ਼ਰ ਨੇ, ਆਪਣੇ ਨਾਲ ਸਾਥੀਆਂ ਨੂੰ ਲੈ ਕੇ, ਪੰਚਾਇਤ ਮੈਂਬਰ ਨਾਲ ਲੈ ਕੇ, ਸੰਮਤੀ ਮੈਂਬਰ, ਪੰਚਾਇਤ ਦੇ ਪੁਰਾਣੇ ਜਿਹੜੇ ਸਰਪੰਚਸ, ਪੰਚਸ, ਲੰਬੜਦਾਰ ਔਰ ਜਿਹੜੇ ਸਾਡੇ ਚੌਧਰੀ ਨੇ ਪਾਰਟੀ ਦੇ, ਉਹ ਸਾਰੇ ਇੱਥੇ ਹਾਜ਼ਰ ਨੇ, ਬਲਾਕ ਪ੍ਰੈਜ਼ੀਡੈਂਟ ਸਾਰੇ ਹਾਜ਼ਰ ਨੇ। ਮੈਨੂੰ ਖੁਸ਼ੀ ਹੈ ਕਿ ਮੇਰੀ ਮੈਂ ਇਤਨੀ ਮੈਨੂੰ ਕਹਿਣਾ ਚਾਹੀਦਾ, ਗੁਰੂ ਦੀ ਕਿਰਪਾ ਨਾਲ ਸਾਡੀ ਵੀਹ ਤੋਂ ਵੱਧ ਜਿਹੜੇ ਉਹ ਸਾਡੇ ਵਰਕਰ ਆਏ ਨੇ। ਅਸੀਂ ਬਹੁਤ ਅੱਜ ਹਰਜੀ ਮਾਨ, ਉਹਦੇ ਸਾਰੇ ਸਾਥੀ, ਅਸੀਂ ਅੱਜ ਬਹੁਤ ਮਜ਼ਬੂਤ, ਮੈਂ ਆਪਣੇ ਆਪ ਨੂੰ ਇਹ ਸਮਝਦਾ ਕਿ ਜੋ ਮੇਰੀ ਮਿਹਨਤ ਜਾਂ ਰਾਜੂ ਦੀ, ਹਰਜੀ ਦੀ ਮਿਹਨਤ ਹੈ, ਉਹ ਜ਼ਰੂਰ ਫਲ ਲੈ ਕੇ ਆਏਗੀ। ਅਸੀਂ ਪੰਚਾਇਤਾਂ ਦੇ ਵਿੱਚ ਜੋ ਪੁਰਾਣਾ ਸਾਡਾ ਰਿਕਾਰਡ ਸੀ, ਜਦੋਂ ਮੈਂ ਦੂਸਰੀ ਪਾਰਟੀ ਸੀ, ਉਸ ਨੂੰ ਬੀਟ ਕਰਨਾ ਚਾਹੁੰਦੇ ਹਾਂ। ਔਰ ਮੈਨੂੰ ਇਹਨਾਂ ਦੇ ਜਿਹੜੇ ਮੇਰੇ ਸਪੋਰਟਰਸ ਸਪੋਰਟਰਸ ਨੇ, ਉਹਨਾਂ ਦੀਆਂ ਬਾਹਾਂ ਤੇ ਮੈਨੂੰ ਵਿਸ਼ਵਾਸ ਹੈ ਔਰ ਮੈਂ ਮਹਿਸੂਸ ਕਰਦਾ ਕਿ ਉਸ ਗੱਲ ਨੂੰ ਇਹ ਐਨ ਮੈਨ ਜਿਹੜੇ ਉਹ ਬਣਾਉਣਗੇ ਔਰ ਮਨਾਵਾਂਗੇ ਅਸੀਂ। ਬਹੁਤ ਜਲਦੀ ਜਿਹੜੀਆਂ ਗਵਰਨਮੈਂਟ ਅਨਾਉਂਸ ਕਰ ਰਹੇ ਨੇ, ਕੋਈ ਇੰਸਟਰਕਸ਼ਨਸ ਵਗੈਰਾ ਆ ਗਈਆਂ ਨੇ, ਵੋਟਾਂ ਦੀ ਸਹਾਈ, ਵੋਟਾਂ ਦੀ ਚੈਕਿੰਗ ਜਾਂ ਹੋਰ ਜਿਹੜੇ ਹੈਗੇ ਨੇ ਵਾਰਡਾਂ ਦੀ ਰਿਜ਼ਰਵੇਸ਼ਨ ਵਗੈਰਾ ਔਰ ਵਾਰਡਾਂ ਦੀ ਵਾਰਡਬੰਦੀ ਵਗੈਰਾ ਵਗੈਰਾ ਸਾਰਾ ਕੁਛ ਆ ਗਿਆ। ਸਰਪੰਚਾਂ ਬਾਰੇ ਜੋ ਪਿੰਡ ਛੋਣੇ ਹੈ, ਜਨਰਲ ਲੜਨਾ, ਬੀਸੀ ਲੜਨਾ ਜਾਂ ਐਸਸੀ ਲੜਨਾ, ਇਹ ਸਾਰੀਆਂ ਕੰਸਟਰਕਸ਼ਨਸ ਵਗੈਰਾ ਆ ਗਈਆਂ ਨੇ। ਅਕੋਰਡਿੰਗ ਟੂ that ਅਸੀਂ ਸਾਰਾ ਆਪਣਾ ਕੰਮ ਜਿਹੜਾ ਕਰ ਰਹੇ ਹਾਂ। ਤਾਂ ਮੇਰਾ ਖਿਆਲ ਹੈ ਆਉਣ ਵਾਲੇ ਸਮੇਂ 'ਚ ਜਨਵਰੀ ਦੇ ਵਿੱਚ ਫਸਟ ਵੀਕ ਜਿਹੜੇ ਇਲੈਕਸ਼ਨ ਹੋਣਗੇ ਔਰ ਅਸੀਂ ਸ਼ਾਨਦਾਰ ਪਾਰਟੀ ਨਾਲ ਸਰਦਾਰ ਭਗਵੰਤ ਸਿੰਘ ਦੀ ਵਰਕਿੰਗ ਦੇ ਉੱਤੇ ਮੋਹਰ ਲਾਵਾਂਗੇ ਔਰ ਇੱਥੋਂ ਬੜੀ ਮਜ਼ਬੂਤੀ ਨਾਲ ਜਿਹੜੀਆਂ ਪੰਚਾਇਤਾਂ ਬਣ ਕੇ ਜਾਣਗੀਆਂ ਆਮ ਆਦਮੀ ਪਾਰਟੀ। Thank you.